ਹਾਂਜੀ, ਸਤਿ ਸ੍ਰੀ ਅਕਾਲ ਜੀ। ਇਹ ਗੁਰਦੁਆਰਾ ਸਾਹਿਬ ਹੈਗੇ ਛੇਹਰਟਾ ਸਾਹਿਬ, ਤੇ ਆਪਾਂ ਹੁਣ ਤੁਹਾਨੂੰ ਦਰਸ਼ਨ ਕਰਾਉਂਦੇ ਆ ਗੁਰਦੁਆਰਾ ਛੇਹਰਟਾ ਸਾਹਿਬ ਦੇ। ਇਤਿਹਾਸ ਦੇ ਦਿਖਾਉਂਦੇ ਜੀ ਤੁਹਾਨੂੰ ਉੱਥੇ ਦਾ ਕਿਆ ਹੈ, ਤੇ ਆਪਾਂ ਤੁਹਾਨੂੰ ਕਰਾਉਂਦੇ ਦਰਸ਼ਨ। ਛੇਹਰਟਾ ਸਾਹਿਬ ਜੀ ਇਹ ਹੈਗੀ ਪਾਤਸ਼ਾਹੀ ਪੰਜਵੀਂ ਛੇਵੀਂ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ। ਤੇ ਆਪਾਂ ਤੁਹਾਨੂੰ ਇਤਿਹਾਸ ਪੜ੍ਹਾਉਂਦੇ ਹਾਂ, ਅੱਗੇ ਲਿਖਿਆ ਹੋਇਆ ਹੈ, ਤੇ ਆਪਾਂ ਦਰਸ਼ਨ ਕਰਾਉਂਦੇ ਹਾਂ।
ਜਿਨ ਸਿਰ ਆਪਣੇ ਸਵਾਰਿਆ।
ਇਹ ਹੈ ਜੀ ਉਹ ਛੇ ਹਲਟਾਂ ਜਿਹਦੇ ਗੁਰੂ ਮਹਾਰਾਜ ਛੇਹਰਟਾ ਸਾਹਿਬ ਪਿਆ ਗੁਰਦੁਆਰਾ, ਜਥੇਦਾਰ ਬਾਬਾ ਹਰਬੰਸ ਸਿੰਘ ਜੀ ਦਿੱਲੀ ਵਾਲਿਆਂ ਛੇਹਰਟਾ ਸਾਹਿਬ ਦੇ ਚਰਨਾਂ ਦੀ ਇਹ ਹੈ ਜੀ। ਸ਼ਹੀਦਾਂ ਦੇ ਸਰਤਾਜ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਚਰਨਾਂ ਚਰਨਾਂ ਵਿੱਚ ਇਸ ਇਲਾਕੇ ਦੀਆਂ ਸੰਗਤਾਂ ਵੱਲੋਂ ਖੇਤੀਯੋਗ ਪਾਣੀ ਦੀ ਘਾਟ ਕਰਕੇ ਸੁੱਕ ਰਹੀ ਰਹੀਆਂ ਫਸਲਾਂ ਦੇ ਹੋ ਰਹੇ ਨੁਕਸਾਨ ਦਾ ਯੋਗ ਹੱਲ ਕਰਨ ਲਈ ਬੇਨਤੀ ਕੀਤੀ ਗਈ। ਉਹਨਾਂ ਦਿਨਾਂ ਵਿੱਚ ਹੀ ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਬਾਲਕ ਹਰਗੋਬਿੰਦ ਜੀ ਵਾਹਿਗੁਰੂ ਅਰਜਨ ਦੇਵ ਜੀ ਦੇ ਘਰ ਮਾਤਾ ਗੰਗਾ ਜੀ ਦੀ ਕੁੱਖੋਂ ਲੰਮੇ ਅਰਸੇ ਬਾਅਦ ਇੱਕੀ ਹਾੜ ਸੰਮਤ ਬਿਕਰਮੀ ਸੋਲਾਂ ਸੌ ਬਵੰਜਾ ਈਸਵੀ ਪੰਦਰਾਂ ਸੌ ਪਚਾਨਵੇਂ ਨੂੰ ਬਾਲਕ ਹਰਗੋਬਿੰਦ ਜੀ ਨੇ ਅਵਤਾਰ ਧਾਰਿਆ। ਬਾਲਕ ਦੇ ਜਨਮ ਦੀ ਖੁਸ਼ੀ ਵਿੱਚ ਅਤੇ ਫਸਲਾਂ ਲਈ ਪਾਣੀ ਦੀ ਘਾਟ ਨੂੰ ਦੂਰ ਕਰਨ ਲਈ ਇਸ ਪਵਿੱਤਰ ਖੂਹ ਦੀ ਖੁਦਾਈ ਕਰਵਾਈ ਗਈ। ਮਾਘ ਸੁਦੀ ਪੰਚਮੀ ਸੰਮਤ ਸੋਲਾਂ ਸੌ ਚੁਰੰਜਾ ਈਸਵੀ ਪੰਦਰਾਂ ਸੌ ਸਤਾਨਵੇਂ ਨੂੰ ਪੰਚਮ ਪਾਤਸ਼ਾਹੀ ਵੱਲੋਂ ਇੱਕ ਹੀ ਖੂਹ ਵਿੱਚ ਛੇ ਹਾਟਾਂ ਛੇ ਮਾਲਾ ਪਾ ਕੇ ਚਲਾਇਆ ਗਿਆ, ਜਿਸ ਨਾਲ ਇਹ ਇਲਾਕਾ ਹਰਿਆ ਭਰਿਆ ਹੋਇਆ, ਸੰਗਤਾਂ ਨਿਹਾਲ ਹੋਈਆਂ ਤੇ ਗੁਰੂ ਜੀ ਦਾ ਮਹਾਨ ਜਸ ਹੋਇਆ। ਵਾਹਿਗੁਰੂ। ਇੱਥੇ ਛੇ ਹਾਟਾਂ ਵਾਲੇ ਖੂਹ ਚਲਾਉਣ ਕਰਕੇ ਹੀ ਇਸ ਨਗਰ ਦੇ ਗੁਰਦੁਆਰਾ ਸਾਹਿਬ ਦਾ ਨਾਮ ਛੇਹਰਟਾ ਸਾਹਿਬ ਪਿਆ। ਵਾਹਿਗੁਰੂ। ਇਹ ਛੇਹਰਟਾ। ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ।